ਦਿਨੋਂ ਦਿਨ ਲੋਕਾਂ ਦੇ ਵਿੱਚ ਪਿਆਰ ਤਾਂ ਬਾਈ ਘਟ ਹੀ ਰਿਹਾ ਹੈਗਾ, ਪਰ ਬਦਲਦੇ ਜ਼ਮਾਨੇ ਦੇ ਨਾਲ ਹੁਣ ਤਾਂ ਰੋਣਾ ਧੋਣਾ ਵੀ ਘੱਟ ਹੁੰਦਾ ਜਾਂਦਾ ਹੈ। ਆਹ 80-90 ਮਾਡਲ ਤੋਂ ਪਹਿਲਾਂ ਵਾਲੀਆਂ ਬੀਬੀਆਂ ਨੂੰ ਜਦੋਂ ਪਤਾ ਲੱਗ ਜਾਂਦਾ ਹੁੰਦਾ ਸੀ ਵੀ ਕਿਸੇ ਦੀ ਬੁੜੀ ਮਰ ਗਈ, ਇਹ ਤਾਂ ਚੱਕ ਕੇ ਚਿੱਟੀਆਂ ਚੁੰਨੀਆਂ ਉਦੋਂ ਹੀ ਤੁਰ ਪੈਂਦੀਆਂ ਹੁੰਦੀਆਂ, ਅਗਲੇ ਦੇ ਗੇਟ 'ਚ ਹੀ ਲੇਡੀ ਸੰਗੀਤ ਸ਼ੁਰੂ ਕਰ ਦਿੰਦੀਆਂ ਹੁੰਦੀਆਂ ਸੀ। ਨੀ ਤੂੰ ਤਾਂ ਮੈਨੂੰ ਇਕੱਲੇ ਨੂੰ ਛੱਡ ਕੇ ਤੁਰ ਗਈ ਨੀ। ਵੀ ਦੱਸ, ਉਹ ਟਾਟਾ ਸੂਮੋ ਕਰਾ ਕੇ ਗਈ ਹੈ ਵੀ ਤੁਹਾਨੂੰ ਚਾਰਾਂ ਨੂੰ ਨਾਲ ਲੈ ਜਾਂਦੀ? ਉਹ ਦਲਜੀਤ ਦਾ ਸ਼ੋਅ ਦੇਖਣ ਗਈ ਹੋਈ ਹੈ ਵੀ ਤੁਸੀਂ ਰਹਿ ਗਈਆਂ? ਚਲੋ, ਉਹ ਤਾਂ ਉਹਨਾਂ ਦਾ ਮੋਹ ਪਿਆਰ ਹੁੰਦਾ ਸੀਗਾ, ਪਰ ਆਹ ਜਿਹੜੀਆਂ 90 ਮਾਡਲ ਤੋਂ ਬਾਅਦ ਵਾਲੀਆਂ ਹੈਗੀਆਂ, ਇਹਨਾਂ ਨੂੰ ਜਦੋਂ ਪਤਾ ਲੱਗ ਜੇ ਵੀ ਕਿਸੇ ਦੀ ਬੁੜੀ ਮਰ ਗਈ, ਇਹ ਅਗਲੇ ਦੇ ਘਰੇ ਤਾਂ ਮਗਰੋਂ ਜਾਣਗੀਆਂ, ਪਹਿਲਾਂ ਪਾਰਲਰ ਕਨੀ ਨੂੰ ਭੱਜ ਲੈਂਦੀਆਂ ਨੇ। ਕਹਿਣਗੀਆਂ, ਮੈਂ ਤਾਂ ਆਈਬ੍ਰੋ ਕਰਾ ਕੇ ਆਉਣੀ ਹੈ। 3 ਘੰਟੇ ਇਹ ਪਾਰਲਰ ਚੋਂ ਨਹੀਂ ਨਿਕਲਦੇ, ਉਦੋਂ ਨੂੰ ਅਗਲੇ ਦੀ ਬੁੜੀ ਮੁਸ਼ਕ ਜਾਂਦੀ ਹੈ। ਅਗਰਬੱਤੀਆਂ ਲਾ ਲਾ ਰੱਖਣੀ ਪੈਂਦੀ ਹੈ ਵਿਚਾਰੀ, ਨਹੀਂ 3 ਕਿਲੋਮੀਟਰ ਤੱਕ ਲਪਟਾਂ ਛੱਡਦੀ ਹੈ। ਅੱਛਾ, ਜਾ ਕੇ ਫਿਰ ਕਿਹੜਾ ਇਹ ਬਿੰਦਰਖੀ ਵਾਲੀ ਹੇਕ ਲਾ ਦਿੰਦੀਆਂ ਨੇ, ਚੁੱਪ ਕਰਕੇ ਬਹਿ ਜਾਣਗੀਆਂ। ਜਿਨ੍ਹਾਂ ਦੀ ਬੁੜੀ ਮਰੀ ਹੁੰਦੀ ਉਹਨੂੰ ਕਹਿਣਗੇ, ਚੱਲ ਨੀ ਭੈਣੇ, ਵਧੀਆ ਹੋਇਆ ਕੰਮ ਨਿਬੜਿਆ, ਤੂੰ ਤਾਂ ਹੌਲੀ ਜਿਹੀ ਹੋ ਗਈ, ਸਾਡੇ ਲਈ ਪਤਾ ਨਹੀਂ ਕਿੱਦੇ ਮਰੂ। ਨਾ ਇਹਨਾਂ ਤੋਂ ਪਿੱਟ ਸਿਆਪਾ ਹੋਵੇ ਬਾਈ, ਇਹ ਤਾਂ ਪੁਰਾਣੀਆਂ ਬੁੜੀ ਸੀ ਜਿਹੜੀਆਂ ਸਿੱਧੂ ਮੂਸੇ ਵਾਲੇ ਵਾਂਗੂ ਮਾਰ ਮਾਰ ਪੱਟਾਂ ਤੇ ਥਾਪੀਆਂ ਕੀਰਨੇ ਪਾ ਗਈਆਂ। ਇਹਨਾਂ ਤੋਂ ਨਹੀਂ ਕੁਛ ਹੋਣਾ।